ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਦਹੀਂ ਭੱਲੇ। ਇਹ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਹੁਤ ਘੱਟ ਸਮੇਂ ਦੇ ਵਿੱਚ ਬਣ ਜਾਂਦੇ ਆ। ਇੱਥੇ ਦੇਖੋ, ਆਪਾਂ ਨੇ ਉੜਦ ਦੀ ਦਾਲ ਇੱਕ ਕੌਲੀ ਲਈ ਸੀ, ਛੋਟੀ ਕਟੋਰੀ ਆਪਾਂ ਨੇ ਦਾਲ ਦੀ ਚਾਰ ਪੰਜ ਘੰਟੇ ਪਹਿਲਾਂ ਭਿਓ ਕੇ ਰੱਖ ਦਿੱਤੀ ਸੀ। ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਕਈ ਪਾਣੀਆਂ ਦੇ ਵਿੱਚ ਤੇ ਆਪਾਂ ਨੇ ਫਿਰ ਭਿਓ ਦਿੱਤੀ ਸੀਗੀ ਨਾਰਮਲ ਜਿਹੇ ਪਾਣੀ 'ਚ। ਉਸ ਤੋਂ ਬਾਅਦ ਪਾਣੀ ਆਪਾਂ ਨੇ ਇਹਦੇ 'ਚੋਂ ਸਾਰਾ ਕੱਢ ਦਿੱਤਾ ਏ ਤੇ ਇਹਨੂੰ ਹੁਣ ਆਪਾਂ ਪੀਸਣਾ ਏ। ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਆਪਾਂ ਸੁੱਕੀ ਨੂੰ ਹੀ ਪੀਸਣਾ ਹੈ ਜੀ। ਇੱਧਰ ਆਪਾਂ ਮਿਕਸੀ ਵਾਲਾ ਮਿਕਸੀ ਵਾਲਾ ਜੱਗ ਆ ਜਿਹੜਾ ਛੋਟਾ ਲਿੱਤਾ ਹੈ, ਛੋਟੇ ਦੇ ਵਿੱਚ ਇਹ ਬਹੁਤ ਜਲਦੀ ਪੀਸ ਹੋ ਜਾਂਦੀ, ਬਿਲਕੁਲ ਮੁਲਾਇਮ ਹੋ ਜਾਂਦੀ ਆ। ਤੇ ਆਪਾਂ ਨਾ ਸਾਰੀ ਨਹੀਂ ਇੱਕਦਮ ਪਾਉਣੀ, ਥੋੜ੍ਹੀ ਥੋੜ੍ਹੀ ਕਰਕੇ ਪੀਸਾਂਗੇ। ਆਪਾਂ ਨੇ ਨਾ ਮਿਕਸੀ ਨੂੰ ਚਲਾਉਣਾ ਹੈ, ਉਸ ਤੋਂ ਬਾਅਦ ਰੋਕ ਲੈਣਾ। ਇਸ ਤਰ੍ਹਾਂ ਆਪਾਂ ਨੇ ਪਲਸ ਮੋਡ ਤੇ ਹੀ ਇਹਨੂੰ ਪੀਸਣਾ ਹੈ ਜੀ ਦਾਲ ਨੂੰ। ਇੱਥੇ ਦੇਖੋ, ਦਾਲ ਜਿਹੜੀ ਹੈ ਇਸ ਤਰੀਕੇ ਦੀ ਹੈ, ਬਿਲਕੁਲ ਸੁੱਕੀ ਹੈ, ਖੁਸ਼ਕ ਐਨ। ਇਹਦੇ ਵਿੱਚ ਨਾ ਹੁਣ ਆਪਾਂ ਲਿਆ ਆਪਾਂ ਠੰਡਾ ਪਾਣੀ, ਜ਼ਿਆਦਾ ਨਹੀਂ ਪਾਉਣਾ। ਅਗਰ ਪੀਸਣ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ ਤਾਂ ਆਪਾਂ ਇਹਦੇ ਵਿੱਚ ਪਾਣੀ ਦੀ ਵਰਤੋਂ ਕਰਨੀ ਹੈ। ਪਾਣੀ ਸਿਰਫ ਆਪਾਂ ਨੇ ਬਸ ਇੰਨਾ ਕੁ ਹੀ ਵਰਤਣਾ ਹੈ, ਇੱਕ ਚਮਚ ਦੇ ਏੜ ਗੇੜ। ਠੰਡਾ ਪਾਣੀ ਹੈ ਇਹ, ਮਤਲਬ ਨਾਰਮਲ ਹੈ, ਕੋਸਾ ਪਾਣੀ ਨਹੀਂ ਲੈਣਾ ਹੈਗਾ ਜੀ। ਦੇਖੋ ਜੀ, ਥੋੜ੍ਹਾ ਜਿਹਾ ਪਾਣੀ ਪਾਉਣ ਦੇ ਨਾਲ ਇਹ ਕਿੰਨੀ ਵਧੀਆ ਇੱਕਦਮ ਮੁਲਾਇਮ ਹੋ ਗਈ ਹੈ। ਇਹਨੂੰ ਹੁਣ ਆਪਾਂ ਕੱਢ ਲਵਾਂਗੇ। ਇੱਧਰ ਦੇਖੋ, ਆਪਾਂ ਨੇ ਦਾਲ ਡੋਂਗੇ ਦੇ ਵਿੱਚ ਕੱਢ ਲਈ ਹੈ ਤੇ ਬਾਕੀ ਵਾਲੀ ਦਾਲ ਹੈ ਜਿਹੜੀ, ਉਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਪੀਸ ਲਵਾਂਗੇ। ਤੇ ਸਾਰੀ ਦਾਲ ਪੀਸਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਇੱਧਰ ਦੇਖੋ, ਆਪਾਂ ਨੇ ਦਾਲ ਪੀਸ ਲਈ ਹੈ, ਚੰਗੀ ਤਰ੍ਹਾਂ ਦੇ ਨਾਲ ਪੀਸ ਗਈ ਹੈ। ਬਸ ਤੁਸੀਂ ਪਾਣੀ ਦਾ ਧਿਆਨ ਰੱਖਣਾ, ਇੱਕ ਤਾਂ ਪਾਣੀ ਤੁਸੀਂ ਠੰਡਾ ਲੈਣਾ ਹੈ ਤੇ ਚਮਚ ਦੇ ਏੜ ਗੇੜ ਹੀ ਪਾਣੀ ਪਾਉਣਾ ਆ ਇੱਕ ਵਾਰੀ, ਤੇ ਉਸ ਤੋਂ ਵੱਧ ਪਾਣੀ ਨਹੀਂ ਪਾਉਣਾ। ਤੇ ਸਾਰੀ ਦਾਲ ਮੈਂ ਇਸ ਤਰੀਕੇ ਦੇ ਨਾਲ ਥੋੜ੍ਹੀ ਥੋੜ੍ਹੀ ਕਰਕੇ ਪੀਸ ਲਈ ਆ ਤੇ ਇੱਕਦਮ ਸਾਰੀ ਦਾਲ ਨਹੀਂ ਪਾਉਣੀ, ਇਹਦੇ ਵਿੱਚ ਸਪੇਸ ਹੋਣੀ ਚਾਹੀਦੀ ਆ, ਹਵਾ ਜਿਹੀ ਭਰ ਜਾਂਦੀ ਹੁੰਦੀ ਹੈ, ਇਸ ਕਰਕੇ ਨਾ ਥੋੜ੍ਹੀ ਥੋੜ੍ਹੀ ਦਾਲ ਪਾ ਕੇ ਹੀ ਪੀਸਣੀ ਹੈ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਲਿਆ ਜੀ ਨਮਕ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਲੋ ਜੀ, ਥੋੜ੍ਹਾ ਜਿਹਾ ਜੀਰਾ ਪਾ ਲਿਆ ਏ। ਇੱਥੇ ਦੇਖੋ ਜੀ, ਤੁਸੀਂ ਚਾਹੋ ਤਾਂ ਕੜਛੀ ਜਾਂ ਚਮਚ ਨਾਲ ਵੀ ਇਹਨੂੰ ਫੈਂਟ ਸਕਦੇ ਹੋ, ਪਰ ਆਪਾਂ ਨੇ ਹੱਥ ਆਪਣੇ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰ ਲਏ ਆ ਤੇ ਆਪਾਂ ਆਟਾ ਵੀ ਤਾਂ ਘਰੇ ਗੁੰਨਦੇ ਹੀ ਆ, ਠੀਕ ਹੈ ਜੀ। ਸੋ ਇਸ ਤਰੀਕੇ ਦੇ ਨਾਲ ਨਾ ਆਪਾਂ ਨੇ ਇੱਦਾਂ ਇਹਨੂੰ ਫੈਂਟਣਾ ਏ। ਪਹਿਲਾਂ ਆਪਾਂ ਜਿਹੜਾ ਨਮਕ ਅਤੇ ਜੀਰਾ ਪਾਇਆ ਹੈ ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈਏ ਤੇ ਉਸ ਤੋਂ ਬਾਅਦ ਘੱਟੋ ਘੱਟ ਦਸ ਮਿੰਟ ਆਪਾਂ ਨੇ ਇਹਨੂੰ ਫੈਂਟਣਾ ਏ, ਇੱਕੋ ਦਿਸ਼ਾ ਦੇ ਵਿੱਚ ਇਹਨੂੰ ਫੈਂਟਣਾ ਏ, ਤਾਂ ਹੀ ਜਿਹੜੇ ਆਪਣੇ ਭੱਲੇ ਨੇ ਬਿਲਕੁਲ ਸੌਫਟ ਬਣ ਕੇ ਤਿਆਰ ਹੋਣਗੇ, ਇੱਕਦਮ ਰੂੰ ਵਰਗੇ ਸਪੰਜੀ ਜਿਹੜੇ ਭੱਲੇ ਆ ਬਣ ਕੇ ਤਿਆਰ ਹੋਣਗੇ। ਹੱਥ ਜਿਹੜਾ ਇਹ ਇਸ ਤਰੀਕੇ ਦੇ ਨਾਲ ਪੁੱਠਾ ਨਹੀਂ ਚਲਾਉਣਾ, ਬਸ ਇੱਕੋ ਦਿਸ਼ਾ ਦੇ ਵਿੱਚ ਇਹਨੂੰ ਫੈਂਟਣਾ ਹੈ ਤੇ ਵੱਧ ਤੋਂ ਵੱਧ ਪੰਦਰਾਂ ਮਿੰਟ, ਘੱਟ ਤੋਂ ਘੱਟ ਦਸ ਮਿੰਟ, ਠੀਕ ਹੈ ਜੀ। ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਇੱਥੇ ਦੇਖੋ ਜੀ, ਦਾਲ ਨੂੰ ਫੈਂਟਦੇ ਹੋਏ ਮੈਨੂੰ ਸੱਤ ਅੱਠ ਮਿੰਟ ਹੋਏ ਆ ਤੇ ਇਹ ਇੱਦਾਂ ਦੇਖੋ, ਇੱਕਦਮ ਇਹ 'ਚ ਹਵਾ ਭਰ ਗਈ ਹੈ, ਇੱਕਦਮ ਇਹ ਫੁੱਲ ਗਿਆ ਤੇ ਕਿੰਨਾ ਇਹ ਜ਼ਿਆਦਾ ਲੱਗ ਰਿਹਾ ਹੈ ਹੁਣ ਪਹਿਲਾਂ ਨਾਲੋਂ। ਇੱਦਾਂ ਨਾ ਆਪਾਂ ਨੇ ਦੇਖ ਲੈਣਾ। ਹੁਣ ਪਾਣੀ 'ਚ ਪਾ ਕੇ, ਆਪਾਂ ਨੇ ਕੌਲੀ 'ਚ ਪਾਣੀ ਲਿਆ ਤੇ ਆਪਾਂ ਥੋੜ੍ਹਾ ਜਿਹਾ ਪਾ ਕੇ ਦੇਖ ਲਵਾਂਗੇ। ਇਹ ਦੇਖੋ ਜੀ, ਪਾਣੀ ਦੇ ਉੱਤੇ ਆ ਗਿਆ ਏ, ਉੱਤੇ ਤੈਰਨ ਲੱਗ ਗਿਆ ਇਹ, ਮਤਲਬ ਆਪਣੇ ਭੱਲੇ ਬਣਾਉਣ ਦੇ ਲਈ ਜਿਹੜਾ ਆਪਣਾ ਬੈਟਰ ਹੈ ਬਿਲਕੁਲ ਤਿਆਰ ਆ। ਤੇ ਹੁਣ ਇਹਨੂੰ ਹੋਰ ਫੈਂਟਣ ਦੀ ਜ਼ਰੂਰਤ ਨਹੀਂ। ਅਗਰ ਤੁਹਾਨੂੰ ਲੱਗਦਾ ਹੈ ਵੀ ਹੋਰ ਜ਼ਰੂਰਤ ਹੈਗੀ ਆ, ਹਨਾ, ਹਜੇ ਫੁਲਾਵਟ ਇਹਦੇ ਵਿੱਚ ਨਹੀਂ ਆਈ, ਤਾਂ ਤੁਸੀਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਦੇ ਚੈੱਕ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ। ਇੱਧਰ ਆਪਣਾ ਜਿਹੜਾ ਇਹ ਤਿਆਰ ਹੈ ਚੰਗੀ ਤਰ੍ਹਾਂ ਦੇ ਨਾਲ। ਇੰਨੇ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਤੇ ਉੱਧਰ ਆਪਾਂ ਇਹਨਾਂ ਨੂੰ ਤਲਣ ਦੇ ਲਈ ਤੇਲ ਗਰਮ ਰੱਖਦੇ ਹਾਂ। ਇੱਧਰ ਆਪਾਂ ਨੇ ਕੜਾਹੀ ਲਈ ਹੈ ਜੀ ਰੱਖ ਗੈਸ ਦੇ ਉੱਤੇ, ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਤੁਸੀਂ ਚਾਹੋ ਇਹਨਾਂ ਨੂੰ ਰਿਫਾਈਨਡ ਦੇ ਵਿੱਚ ਵੀ ਤਲ ਸਕਦੇ ਹੋ, ਪਰ ਅਸੀਂ ਸਰੋਂ ਦੇ ਤੇਲ ਵਿੱਚ ਹੀ ਤਲਾਂਗੇ। ਇੱਧਰ ਆਪਾਂ ਤੇਲ ਗਰਮ ਹੋਣ ਦੇ ਲਈ ਰੱਖ ਦਿੰਨੇ ਹਾਂ। ਤੇਲ ਚੰਗੀ ਤਰ੍ਹਾਂ ਧੂਏਂ ਧਾਰ ਗਰਮ ਕਰਾਂਗੇ ਪਹਿਲਾਂ ਆਪਾਂ। ਇੱਧਰ ਦੇਖੋ, ਤੇਲ ਚੰਗੀ ਤਰ੍ਹਾਂ ਧੂਏਂ ਧਾਰ ਗਰਮ ਹੋ ਚੁੱਕਿਆ ਸੀ ਤੇ ਆਪਾਂ ਨੇ ਗੈਸ ਜਿਹੜਾ ਹੈ ਘੱਟ ਕਰ ਦਿੱਤਾ ਸੇਕ। ਹੁਣ ਇੱਥੇ ਆਪਾਂ ਨੇ ਫੁੱਲ ਨਹੀਂ ਕਰਨਾ। ਇੱਥੇ ਨਾ ਹੁਣ ਆਪਾਂ ਬਣਾਵਾਂਗੇ ਜੀ ਭੱਲੇ। ਇੱਧਰ ਆਪਾਂ ਥੋੜਾ ਜਿਹਾ ਦੇਖੋ ਇਦਾਂ ਪਾਣੀ ਦਾ ਹੱਥ ਲਗਾ ਲਿਆ ਹੈ, ਉਂਗਲਾਂ ਜੀਆਂ ਆਪਾਂ ਪਾਣੀ ਨਾਲ ਉਹ ਕਰ ਲੈਣੀਆਂ ਨੇ ਤੇ ਆਪਾਂ ਨਾ ਇਦਾਂ ਛੱਡੀ ਜਾਣੇ ਆ ਭੱਲੇ। ਕੋਈ ਆਪਾਂ ਨੇ ਇਹਦੇ ਵਿੱਚ ਮਿੱਠਾ ਸੋਡਾ ਵਗੈਰਾ, ਕੋਈ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਕੁਛ ਨਹੀਂ ਪਾਣਾ ਹੈਗਾ। ਇਸ ਤਰ੍ਹਾਂ ਹੀ ਇਹ ਫੁੱਲਦੇ ਨੇ ਬਹੁਤ ਵਧੀਆ। ਤੇ ਬਸ ਇਹਨਾਂ ਨੂੰ ਹੁਣ ਆਪਾਂ ਨੇ ਘੱਟ ਸੇਕ ਤੇ ਹੀ ਪਕਾਉਣਾ ਹੈ। ਇੱਕ ਤਰੀਕਾ ਮੈਂ ਤੁਹਾਨੂੰ ਹੋਰ ਦੱਸਦੀ ਆ। ਇੱਧਰ ਦੇਖੋ ਜੀ, ਮੈਂ ਤੁਹਾਨੂੰ ਦੂਜਾ ਤਰੀਕਾ ਦੱਸਦੀ ਆ। ਇੱਦਾਂ ਨਾ ਆਪਾਂ ਨੇ ਚਮਚ ਭਰ ਲਿਆ ਏ, ਠੀਕ, ਤੇ ਦੂਜੇ ਚਮਚ ਦੇ ਨਾਲ ਆਪਾਂ ਨੇ ਇਸ ਤਰੀਕੇ ਭੱਲਾ ਜਿਹੜਾ ਆ ਵਿੱਚ ਪਾ ਦੇਣਾ ਏ। ਇਹ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਹੋ, ਜੇ ਤੁਹਾਨੂੰ ਹੱਥ ਨਾਲ ਸੌਖੇ ਲੱਗਦੇ ਆ ਤਾਂ ਤੁਸੀਂ ਹੱਥ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਦੇਖ ਲੈਣਾ ਆ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਥੋੜ੍ਹੇ ਥੋੜ੍ਹੇ ਜਿਹੜੇ ਆ ਫੁੱਲਦੇ ਆ ਤੇਲ ਦੇ ਵਿੱਚ ਪਾਏ ਤੇ ਹੀ। ਆ ਲਓ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਸ ਤਰੀਕੇ ਦੇ ਨਾਲ ਨਾ ਆਪਾਂ ਨੇ ਘੱਟ ਸੇਕ ਦੇ ਉੱਤੇ ਹੀ ਇਹ ਪਕਾਣੇ ਆ। ਟਾਈਮ ਭਾਵੇਂ ਥੋੜਾ ਜਿਹਾ ਵੱਧ ਲੱਗ ਜਾਵੇ, ਪਰ ਆਪਾਂ ਨੇ ਵਧੀਆ ਬਣਾ ਕੇ ਤਿਆਰ ਕਰਨੇ ਆ, ਕਿਉਂਕਿ ਦੇਖੋ ਜੇ ਆਪਾਂ ਨੇ ਫੁੱਲ ਸੇਕ ਦੇ ਉੱਤੇ ਪਕਾ ਲਿਆ ਤਾਂ ਇਹਨਾਂ ਨੇ ਝੱਟ ਪੱਕ ਜਾਣਾ ਏ, ਪਰ ਇਹਨਾਂ ਨੇ ਵਿੱਚੋਂ ਕੱਚੇ ਰਹਿ ਜਾਣਾ, ਠੀਕ ਹੈ ਜੀ। ਤੇ ਆਪਾਂ ਨੇ ਵਿੱਚੋਂ ਵੀ ਇਹ ਪਕਾਣੇ ਆ, ਆਪਾਂ ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਪਕਾਵਾਂਗੇ। ਇਸ ਤਰੀਕੇ ਦੇ ਨਾਲ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ ਜੀ। ਇਹ ਲੋ ਜੀ, ਆਪਾਂ ਨੇ ਘੱਟ ਸੇਕ ਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਭੱਲਿਆਂ ਨੂੰ ਪਕਾ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਵੈਸੇ ਫੋਨ ਦੇ ਵਿੱਚ ਜਿਹੜਾ ਰੰਗ ਇਹਨਾਂ ਦਾ ਫਿੱਕਾ ਫਿੱਕਾ ਲੱਗ ਰਿਹਾ ਹੈ, ਪਰ ਇਹ ਥੋੜੇ ਲਾਈਟ ਲਾਈਟ ਜਿਹੇ ਗੋਲਡਨ ਹੋ ਗਏ, ਕਿਉਂਕਿ ਜ਼ਿਆਦਾ ਇਹ ਜ਼ਿਆਦਾ ਗੋਲਡਨ ਤਾਂ ਨਹੀਂ ਆਪਾਂ ਨੂੰ ਲੱਗਦੇ ਕਿਉਂਕਿ ਆਪਾਂ ਇਹਨਾਂ ਨੂੰ ਘੱਟ ਸੇਕ ਦੇ ਉੱਤੇ ਪਕਾਇਆ ਹੈ, ਨਹੀਂ ਤਾਂ ਇਹ ਜਲੇ ਜਲੇ ਜਿਹੇ ਵਧੀਆ ਨਹੀਂ ਲੱਗਦੇ ਹੈਗੇ। ਇਸ ਤਰੀਕੇ ਦੇ ਹੋਣੇ ਚਾਹੀਦੇ ਆ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਉਹ ਵਾਲੇ ਭੱਲੇ ਦੇਖੋ ਜੀ, ਆਪਾਂ ਨੇ ਥਾਲ ਵਿੱਚ ਕੱਢ ਲਏ ਨੇ ਤੇ ਉਸੇ ਤਰ੍ਹਾਂ ਆਪਾਂ ਪਾਣੀ ਦਾ ਹੱਥ ਲਗਾ ਕੇ ਹੱਥਾਂ ਦੇ ਉੱਤੇ ਉੱਦਾਂ ਹੀ ਆਪਾਂ ਭੱਲੇ ਜਿਹੜੇ ਆ ਪਾ ਲਵਾਂਗੇ। ਵੀਡੀਓ ਹੋ ਜਾਣੀ ਆ ਬਹੁਤ ਜ਼ਿਆਦਾ ਲੰਬੀ। ਤੇ ਦੇਖੋ ਜੀ, ਆਪਾਂ ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਘੱਟ ਸੇਕ ਦੇ ਉੱਤੇ ਅਲਟ ਪਲਟ ਕਰਦੇ ਹੋਏ ਚੰਗੀ ਤਰ੍ਹਾਂ ਦੇ ਨਾਲ ਸੇਕ ਲਵਾਂਗੇ। ਤੇ ਆਪਾਂ ਹੁਣ ਸਾਰੇ ਭੱਲੇ ਬਣਨ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ ਜੀ।
ਇੱਥੇ ਦੇਖੋ ਜੀ, ਸਾਰੇ ਭੱਲੇ ਬਣ ਗਏ ਆ ਤੇ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ। ਇੱਧਰ ਆਪਾਂ ਨੇ ਇੱਕ ਡੋਂਗੇ ਦੇ ਵਿੱਚ ਕੋਸਾ ਪਾਣੀ ਲੈਣਾ ਹੈ, ਜ਼ਿਆਦਾ ਗਰਮ ਪਾਣੀ ਨਹੀਂ ਲੈਣਾ, ਬਸ ਕੋਸਾ ਜਿਹਾ ਪਾਣੀ ਹੋਣਾ ਚਾਹੀਦਾ ਹੈ। ਉਹਦੇ ਵਿੱਚ ਆਪਾਂ ਭੱਲੇ ਪਾ ਦੇਵਾਂਗੇ। ਇੱਥੇ ਦੇਖੋ, ਆਪਾਂ ਨੇ ਕੋਸੇ ਪਾਣੀ ਵਿੱਚ ਭੱਲੇ ਸਾਰੇ ਪਾ ਦਿੱਤੇ ਆ। ਬਸ ਆਪਾਂ ਇੱਕ ਦੋ ਮਿੰਟ ਲਈ ਹੀ ਇਹ ਪਾਣੇ ਆ, ਜ਼ਿਆਦਾ ਦੇਰ ਨਹੀਂ ਰੱਖਣੇ ਪਾਣੀ ਦੇ ਵਿੱਚ। ਇੱਧਰ ਲਿਆਏ ਜੀ ਆਪਾਂ ਨੇ ਦਹੀਂ। ਦਹੀਂ ਦੇ ਵਿੱਚ ਪਾ ਦੇਵਾਂਗੇ ਆਪਾਂ ਖੰਡ। ਇਹਦੇ 'ਚ ਦੇਖੋ ਸ਼ੱਕਰ ਮਿਲੀ ਹੋਈ ਆ, ਤੁਹਾਨੂੰ ਲੱਗਦਾ ਹੋਊਗਾ ਵਿੱਚ ਪੂਰੇ ਪੂਰੇ ਜਿਹੇ ਕਣ ਜਿਹੇ, ਥੋੜੀ ਸ਼ੱਕਰ ਮਿਲੀ ਹੋਈ ਹੈ ਜੀ ਇਹ 'ਚ। ਇਹਦੇ ਵਿੱਚ ਦੇਖੋ ਆਪਾਂ ਚੀਨੀ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਫੈਂਟ ਲਵਾਂਗੇ। ਤੁਸੀਂ ਚਾਹੋ ਪੀਸੀ ਹੋਈ ਚੀਨੀ ਵੀ ਪਾ ਸਕਦੇ ਹੋ। ਤੇ ਇਹਨੂੰ ਨਾ ਦਹੀਂ ਨੂੰ ਮੁਲਾਇਮ ਕਰਨਾ ਹੈ ਇੱਕਦਮ। ਦਹੀਂ ਨਾ ਤਾਂ ਬਹੁਤਾ ਪਤਲਾ ਹੋਣਾ ਚਾਹੀਦਾ ਹੈ, ਨਾ ਫੁੱਟੀਆਂ ਜਿਹੀਆਂ ਹੋਣੀਆਂ ਚਾਹੀਦੀਆਂ, ਇੱਕਦਮ ਮੁਲਾਇਮ ਦਹੀਂ ਹੋਣਾ ਚਾਹੀਦਾ ਹੈ ਤੇ ਗਾੜਾ ਹੋਣਾ ਚਾਹੀਦਾ ਹੈ। ਦੇਖੋ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਜਿਹੜਾ ਭੱਲਿਆਂ ਦੇ ਵਿੱਚ ਦਹੀਂ ਪੈਂਦਾ ਹੈ, ਉਹ ਮਿੱਠਾ ਹੀ ਹੁੰਦਾ ਹੈ। ਇੱਧਰ ਦੇਖੋ ਜੀ, ਦਹੀਂ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮੁਲਾਇਮ ਕਰ ਲਿਆ ਹੈ। ਇਹ ਜਿਹੜੇ ਭੱਲੇ ਨੇ, ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਇੱਕਦਮ ਨਰਮ ਨਰਮ ਸੌਫਟ ਸਪੰਜੀ ਭੱਲੇ ਬਣ ਕੇ ਤਿਆਰ ਹੋਏ ਨੇ। ਇਦਾਂ ਨਾ ਆਪਾਂ ਨੇ ਘੁੱਟ ਕੇ ਨਿਚੋੜਨਾ ਹੈਗਾ ਇਹਨੂੰ। ਇਹ ਸੌਫਟ ਸੌਫਟ ਜਿਹਾ ਪੋਲੇ ਜਿਹੇ ਹੱਥਾਂ ਦੇ ਨਾਲ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਹੈ ਨਿਚੋੜ ਕੇ ਭੱਲਿਆਂ ਨੂੰ ਬਾਹਰ ਕੱਢ ਲੈਣਾ, ਠੀਕ ਹੈ ਜੀ। ਇੱਧਰ ਦੇਖੋ, ਆਪਾਂ ਸਾਰੇ ਭੱਲੇ ਪਲੇਟ ਦੇ ਵਿੱਚ ਕੱਢ ਲਏ ਨੇ ਤੇ ਮੈਂ ਇੱਕ ਭੱਲਾ ਤੋੜ ਕੇ ਦੇਖਿਆ ਸੀਗਾ। ਤੁਸੀਂ ਦੇਖ ਸਕਦੇ ਹੋ ਵਿੱਚੋਂ ਵੀ ਚੰਗੀ ਤਰ੍ਹਾਂ ਦੇ ਨਾਲ ਪੱਕੇ ਆ, ਇੱਕਦਮ ਸੌਫਟ ਸਪੰਜੀ ਬਣ ਕੇ ਤਿਆਰ ਹੋਏ ਨੇ ਜੀ, ਬਿਲਕੁਲ ਕੱਚੇ ਨਹੀਂ ਹੈਗੇ ਵਿੱਚੋਂ। ਐਨ ਇੱਕਦਮ ਜਾਲੀਦਾਰ ਭੱਲਾ ਬਣ ਕੇ ਵਿੱਚੋਂ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਆਪਾਂ ਇੱਥੇ ਕਰਾਂਗੇ ਜੀ ਪਲੇਟ ਤਿਆਰ। ਆਪਾਂ ਇਹਦੇ ਵਿੱਚ ਭੱਲੇ ਰੱਖ ਲਵਾਂਗੇ। ਲੋ ਜੀ, ਆਪਾਂ ਨੇ ਭੱਲੇ ਦੇ ਵਿੱਚ ਰੱਖ ਲਏ ਨੇ ਤੇ ਹੁਣ ਇਹਦੇ ਉੱਤੇ ਪਾਵਾਂਗੇ ਆਪਾਂ ਦਹੀਂ। ਦਹੀਂ ਆਪਾਂ ਨੇ ਖਾਸਾ ਸਾਰਾ ਪਾਉਣਾ ਏ, ਜਿਹਦੇ ਨਾਲ ਐਨ ਜਿਹੜੇ ਭੱਲੇ ਆ ਚੰਗੀ ਤਰ੍ਹਾਂ ਦੇ ਨਾਲ ਢੱਕ ਹੋ ਜਾਣ। ਇਹਦੇ ਉੱਤੇ ਪਾਵਾਂਗੇ ਜੀ ਹੁਣ ਆਪਾਂ ਹਰੀ ਚਟਣੀ। ਇਹ ਆਪਾਂ ਨੇ ਧਨੀਏ ਪੁਦੀਨੇ ਦੀ ਘਰੇ ਚਟਣੀ ਜਿਹੜੀ ਹੈ ਬਣਾ ਕੇ ਤਿਆਰ ਕੀਤੀ ਆ। ਹੁਣ ਪਾਵਾਂਗੇ ਜੀ ਆਪਾਂ ਇਮਲੀ ਦੀ ਮਿੱਠੀ ਚਟਣੀ। ਇਹ ਵੀ ਆਪਾਂ ਨੇ ਆਪਣੇ ਘਰੇ ਹੀ ਤਿਆਰ ਕੀਤੀ ਹੈ ਜੀ। ਇਹਦੀ ਰੈਸਪੀ ਆਪਣੇ ਚੈਨਲ ਦੇ ਉੱਤੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਹਰੀ ਚਟਣੀ ਦੀ ਰੈਸਪੀ ਵੀ ਆਪਣੇ ਚੈਨਲ ਦੇ ਉੱਤੇ ਹੈਗੀ ਆ। ਇਹ ਜਦੋਂ ਮੈਂ ਦਹੀਂ ਪਾਪੜੀ ਚਾਟ ਬਣਾਈ ਸੀ ਹੋਲੀ ਤੋਂ ਪਹਿਲਾਂ, ਉਹਦੇ ਵਿੱਚ ਮੈਂ ਦੱਸੀ ਹੋਈ ਹੈ ਜੀ ਪਾਪੜੀ ਵਾਲੀ ਵੀਡੀਓ ਦੇ ਵਿੱਚ। ਹੁਣ ਪਾਵਾਂਗੇ ਜੀ ਆਪਾਂ ਭੁੱਜਿਆ ਭੁੰਨਿਆ ਹੋਇਆ ਜੀਰਾ ਪਾਊਡਰ। ਇਹ ਆਪਾਂ ਤਵੇ ਦੇ ਉੱਤੇ ਜੀਰੇ ਰੋਸਟ ਕਰਕੇ ਵੇਲਣੇ ਦੇ ਨਾਲ ਇਹਨੂੰ ਫੇਹ ਲਿਆ ਸੀਗਾ। ਥੋੜਾ ਜਿਹਾ ਪਾਵਾਂਗੇ ਜੀ ਆਪਾਂ ਨਮਕ। ਨਮਕ ਆਪਾਂ ਭੱਲਿਆਂ ਵਿੱਚ ਵੀ ਪਾਇਆ ਸੀ। ਤੇ ਥੋੜੇ ਜਿਹੇ ਆਪਾਂ ਲਾਲ ਮਿਰਚ ਪਾ ਦਾਂਗੇ। ਚਾਟ ਨੂੰ ਚਾਰ ਚੰਦ ਲਗਾਉਣ ਦੇ ਲਗਾਉਣ ਵਾਲਾ ਆਪਾਂ ਹੁਣ ਪਾਵਾਂਗੇ ਜੀ ਚਾਟ ਮਸਾਲਾ, ਤੇ ਸਵਾਦ ਜਿਹੜਾ ਇਹ ਚਾਟ ਦਾ ਵਧਾ ਦਿੰਦਾ ਇਹ।
ਥੋੜੀ ਜਿਹੀ ਆਪਾਂ ਮਿੱਠੀ ਚਟਨੀ ਹੋਰ ਪਾ ਦੇਵਾਂਗੇ। ਥੋੜਾ ਜਿਹਾ ਪਾ ਦੇਵਾਂਗੇ ਜੀ ਆਪਾਂ ਇਹਦੇ ਉੱਤੇ ਭੁਜੀਆ। ਇਹ ਆਪਸ਼ਨਲ ਆ, ਅਗਰ ਹੈਗਾ ਹੈ ਤਾਂ ਪਾ ਦਿਓ, ਨਹੀਂ ਇਹਦੇ ਬਿਨਾਂ ਸਰ ਜਾਵੇਗਾ। ਲੋ ਜੀ, ਆਪਣੀ ਪਲੇਟ ਜਿਹੜੀ ਆਪਾਂ ਨੇ ਸਜਾ ਲਈ ਹੈ, ਬਹੁਤ ਵਧੀਆ ਦਹੀਂ ਭੱਲੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ ਜੀ, ਬਹੁਤ ਸੌਖਾ ਤਰੀਕਾ ਹੈ। ਇਸ ਤਰ੍ਹਾਂ ਆਪਾਂ ਬਾਜ਼ਾਰ ਨਾਲੋਂ ਸਸਤੇ ਪੈਂਦੇ ਨੇ ਜੀ ਇਹ, ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਘਰ 'ਚ ਬਣਾ ਸਕਦੇ ਹਾਂ। ਆਪਾਂ ਵੀ ਖੁਸ਼, ਆਪਣੇ ਬੱਚੇ ਵੀ ਖੁਸ਼, ਤੇ ਬਹੁਤ ਸੌਖਾ ਤਰੀਕਾ ਹੈ, ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।